ਮਿੰਟੂ ਜੀ, ਹਰਭਜਨ ਸਿੰਘ ਹੋਰਾਂ ਦੀ ਗੱਲ ਕਰੀਏ, ਕਾਫੀ ਚਰਚਾ ਦੇ ਵਿੱਚ ਰਹਿੰਦੇ ਨੇ, ਭਾਵੇਂ ਕੋਈ ਨਾ ਕੋਈ ਬਿਆਨ ਉਹ ਉੱਦਾਂ ਦਾ ਦੇ ਦੇਣ ਤੇ ਭਾਵੇਂ ਕੋਈ ਸੱਟੇਬਾਜ਼ੀ ਵਾਲੀ ਐਪ ਦਾ ਕੋਈ ਮਸਲਾ ਹੋਵੇ ਜਾਂ ਕੋਈ ਹੋਰ ਮਸਲਾ ਹੋਵੇ। ਹੁਣ ਕਹਿੰਦੇ ਕਾਫੀ ਗੰਭੀਰ ਮਸਲੇ ਪਏ ਹੋਏ ਨੇ। ਇੱਕ ਤਾਂ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੇ ਵਿੱਚ ਅਹੁਦੇ ਦਾ ਕੋਈ ਮਸਲਾ ਪਿਆ ਹੋਇਆ ਤੇ ਨਾਲ ਕਹਿੰਦੇ ਵੀ ਕੁਛ ਆਪਦੇ ਬਈ ਸਕੇ ਸੰਬੰਧੀ ਸੈੱਟ ਕਰਤੇ ਨੇ। ਇੱਕ ਉਹਨਾਂ ਦੇ ਕੋਈ ਆਪਦੀ ਕੰਪਨੀ ਆ ਤੇ ਉਹਦੇ ਚੋਂ ਕਿੱਟਾਂ ਵਗੈਰਾ ਖਰੀਦਣ ਦਾ ਕੋਈ ਮਸਲਾ ਪਿਆ ਹੋਇਆ। ਇਹ ਸਾਰੀ ਕਹਾਣੀ ਸਾਂਝੀ ਕਰਿਓ ਸਾਡੇ ਨਾਲ, ਕੀ ਰੌਲਾ ਹੈ?
ਨਹੀਂ ਦੇਖੋ, ਉਹ ਕਹਾਣੀ ਤੇ ਮੈਂ ਪਿਛਲੇ 2-3 ਦਿਨ ਤੋਂ ਸਾਂਝੀ ਕਰ ਰਿਹਾ ਵਾਂ ਲੋਕਾਂ ਦੇ ਨਾਲ।
ਜੀ।
ਇਹਦੇ ਤੇ ਅਸੀਂ ਲੰਮੇ ਸਮੇਂ ਤੋਂ ਲੱਗੇ ਹੋਏ ਸੀਗੇ। ਦਸਤਾਵੇਜ਼ ਕਈ ਵਾਰ ਸਾਰੇ ਤੁਹਾਡੇ ਕੋਲ ਲੇਟ ਪੁੱਜਦੇ ਆ।
ਹੂੰ।
ਉਹ ਤੋਂ ਅਗਲੀ ਕਹਾਣੀ ਵੀ ਸੁਣ ਲਓ ਪਹਿਲਾਂ। ਉਹ ਤੇ ਤਕਰੀਬਨ ਤਕਰੀਬਨ ਹੁਣ ਖੋਲ੍ਹ ਹੀ ਦਿੱਤੀ ਹੈ ਮੈਂ।
ਜੀ।
ਪੰਜਾਬ ਨੂੰ ਐਤਕੀ BCCI ਦੀ ਪ੍ਰਧਾਨਗੀ ਮਿਲ ਸਕਦੀ ਸੀ।
ਹੂੰ।
ਅਚਾਨਕ ਕੀ ਹੋਇਆ ਹੈ ਕਿ ਮਿਥੁਨ ਮਿਨਹਾਸ ਦਾ ਨਾਂ ਚੱਲ ਪਿਆ।
ਜੀ।
ਮਿਥੁਨ ਮਿਨਹਾਸ ਨੂੰ ਜੇ ਤੁਸੀਂ ਔਨ ਪੇਪਰ ਵੇਖੋਗੇ, ਕਿਉਂਕਿ ਐਤਕੀ ਵਾਰੀ ਨਾਰਥ ਦੀ ਹੈ, ਰੋਟੇਸ਼ਨ ਦੇ ਨਾਲ ਨਾ ਪ੍ਰਧਾਨਗੀ ਜਾਂਦੀ ਹੈ BCCI ਦੀ, ਠੀਕ ਹੈ ਜੀ।
ਹੂੰ ਹੂੰ। ਜੀ।
ਐਤਕੀ ਵਾਰੀ ਸੀ ਨਾਰਥ ਦੀ। ਨਾਰਥ ਮਤਲਬ ਕਿ ਆਪਾਂ ਆ ਗਏ।
ਹੂੰ ਹੂੰ। ਜੀ।
ਹੁੰਦਾ ਕੀ ਆ ਕਿ ਅਚਾਨਕ ਸੌਰਵ ਗਾਂਗੁਲੀ ਦਾ ਵੀ ਨਾਂ ਚੱਲ ਰਿਹਾ ਸੀਗਾ, ਪਰ ਸੌਰਵ ਗਾਂਗੁਲੀ ਇਸ ਰੇਸ ਦੇ ਵਿੱਚ ਕਮਜ਼ੋਰ ਦਾਅਵੇਦਾਰ ਸੀ, ਕਿਉਂਕਿ ਮੈਂ ਜਿਵੇਂ ਕਿਹਾ ਕਿ ਇਸ ਵਾਰੀ
ਹੂੰ।
ਨੌਗਾ ਆਪਣੇ ਇੱਧਰ ਪੈਣਾ ਸੀ।
ਜੀ।
ਮਿਥੁਨ ਮਿਨਹਾਸ ਕਿਤੇ ਵੀ ਹਰਭਜਨ ਸਿੰਘ ਦੇ ਲਾਗੇ ਛਾਗੇ ਨਹੀਂ ਖਲੋਂਦਾ।
ਹੂੰ।
ਸਰ, ਹਰਭਜਨ ਸਿੰਘ 102 ਟੈਸਟ ਖੇਡ ਚੁੱਕਾ ਹੈ, ਲਗਭਗ 275 ਵਨਡੇ ਖੇਡਿਆ, ਐਡਾ ਤਗੜਾ ਕੈਰੀਅਰ ਆ ਤੇ ਦੁਨੀਆ ਭਰ ਦੇ ਵਿੱਚ ਬੰਦੇ ਦੀ ਧਾਕ ਰਹੀ ਆ।
ਜੀ। ਹੂੰ ਹੂੰ। ਜੀ।
ਟਰਬਨੇਟਰ ਪਹਿਲਾ ਬੰਦਾ ਸੀਗਾ ਜਿਹਨੇ ਆਸਟ੍ਰੇਲੀਆ ਦੇ ਖਿਲਾਫ ਹੈਟ੍ਰਿਕ ਲਾਈ ਸੀ।
ਬਿਲਕੁਲ।
ਯਾਦਗਾਰ ਟੈਸਟ ਸੀਗਾ ਉਹ, ਜੇ ਮੈਂ ਨਹੀਂ ਭੁੱਲਦਾ ਤੇ ਸ਼ਾਇਦ ਈਡਨ ਪਾਰਕ ਦੇ ਵਿੱਚ ਹੀ ਸੀਗਾ, ਈਡਨ ਗਾਰਡਨ ਦੇ ਵਿੱਚ, ਸੌਰੀ।
ਹੂੰ ਹੂੰ।
ਤਾਂ ਗੱਲ ਇਹ ਆ ਕਿ ਅਚਾਨਕ ਜੋ ਮਿਥੁਨ ਮਿਨਹਾਸ ਅੱਗੇ ਨਿਕਲ ਗਿਆ ਇਸ ਰੇਸ ਦੇ ਵਿੱਚ, ਉਹਦੇ ਵਾਸਤੇ ਹਰਭਜਨ ਸਿੰਘ ਖੁਦ ਜ਼ਿੰਮੇਵਾਰ ਹੈ ਸਾਹਿਬ, ਖੁਦ ਜ਼ਿੰਮੇਵਾਰ ਹੈ।
ਹੂੰ।
ਇਹ ਗੱਲ ਹਰਭਜਨ ਸਿੰਘ ਹੋਰਾਂ ਨੂੰ ਸ਼ਾਇਦ ਪਤਾ ਹੋਏਗੀ, ਜੇ ਨਹੀਂ ਤੇ ਅਸੀਂ ਯਾਦ ਕਰਵਾ ਦਿੰਦੇ ਹਾਂ ਕਿ ਤੁਸੀਂ ਬਹੁਤ ਵੱਡਾ ਮੌਕਾ ਜਿਹੜਾ ਨਾ ਆਪਦਾ ਗਵਾ ਲਿਆ।
ਹੂੰ।
ਉਹਦਾ ਇੱਕ ਹੁਣ ਕਾਰਨ ਜਿਹੜਾ ਉਹ ਇਹ ਆ ਕਿ BCCI ਦੀ ਦਾਅਵੇਦਾਰੀ ਚੋਂ, ਯਾਨੀ ਪੰਜਾਬ ਦਾ ਹੀ ਪੱਤਾ ਕਹਿ ਲਓ ਕਿ ਜੇ ਕੱਟਿਆ ਗਿਆ, ਤਾਂ ਉਹਦੇ ਵਿੱਚ ਸਭ ਤੋਂ ਵੱਡੀ ਜ਼ਿੰਮੇਵਾਰੀ ਇਹਨਾਂ ਦੀ ਆ।
ਜੀ। ਹੂੰ।
ਅਸਲ 'ਚ ਕੀ ਹੋਇਆ ਕਿ ਉਹ ਜਿਹੜੀ ਸ਼ਿਕਾਇਤ ਆ, ਜਿਹਦੀ ਚਰਚਾ ਬਹੁਤ ਜ਼ਿਆਦਾ ਮੀਡੀਆ 'ਚ ਨਹੀਂ ਹੈ। ਪੰਜਾਬੀ ਮੀਡੀਆ ਤੇ ਬਿਲਕੁਲ ਬੋਲਦਾ ਹੀ ਨਹੀਂ ਅੱਜ ਕੱਲ੍ਹ, ਤੁਹਾਨੂੰ ਪਤਾ ਹੈ।
ਲੱਭੇ ਨਹੀਂ ਕਿਤੋਂ, ਮੈਂ ਵੀ ਲੱਭਣ ਦੀ ਕੋਸ਼ਿਸ਼ ਕੀਤੀ, ਬਹੁਤਾ ਕੁਛ ਨਹੀਂ ਮਿਲਿਆ।
ਮੇਨ ਸਟ੍ਰੀਮ ਨਹੀਂ ਲੱਭਣਾ ਸਰ, ਨਹੀਂ ਲੱਭਣਾ, ਕੁਝ ਵੀ ਨਹੀਂ ਲੱਭਣਾ।
ਹੂੰ
ਖਾਸ ਤੌਰ ਤੇ ਜੇ ਤੁਸੀਂ ਵੇਖੋਗੇ ਤਾਂ ਪੰਜਾਬੀ ਮੁੱਖ ਧਾਰਾ ਦਾ ਜਿਹੜਾ ਮੀਡੀਆ, ਉਹ ਤੇ ਬਿਲਕੁਲ ਜਿੱਦਾਂ ਕਹਿ ਲਓ ਕਿ ਇੱਕ ਦੌੜ ਦੇ ਵਿੱਚ ਪੈ ਗਿਆ ਹੈ ਕਿ ਬਈ ਗੋਦੀ ਮੀਡੀਏ ਨੂੰ ਅਸੀਂ ਪਛਾੜਨਾ ਹੈ ਕਿਸੇ ਨਾ ਕਿਸੇ ਤਰੀਕੇ ਦੇ ਨਾਲ।
ਹੂੰ ਜੀ
ਤਾਂ ਹੁਣ ਇਹਦੇ ਵਿੱਚ ਕੀ ਹੁੰਦਾ ਹੈ ਕਿ ਜਿਹੜੀ ਉਹ ਸ਼ਿਕਾਇਤ ਸੀਗੀ, ਸ਼ਿਕਾਇਤ ਦੇ ਵਿੱਚ ਕੀ ਹੈ, ਮੈਂ ਉਧਰ ਵੀ ਆ ਜਾਊਂਗਾ, ਰੈਪੀਟੇਸ਼ਨ ਜਿਨ੍ਹਾਂ ਵਾਸਤੇ ਹੋਏਗਾ ਉਹਨਾਂ ਤੋਂ ਅਗਾਊਂ ਮਾਫੀ ਮੰਗ ਲੈਣਾ ਵਾ। ਦਰਅਸਲ ਕੀ ਹੈ ਕਿ ਉਹ ਸ਼ਿਕਾਇਤ ਇੱਕ ਜਿਹੜੀ ਆ ਰਾਜ ਸਭਾ 'ਚ ਵੀ ਹੋਈ ਵੀ ਹੈ।
ਜੀ।
ਠੀਕ ਹੈ ਜੀ, ਰਾਜ ਸਭਾ ਨੂੰ ਵੀ ਸ਼ਿਕਾਇਤ ਗਈ ਆ ਤੇ ਜਿੰਨੀ ਕੁ ਮੇਰੇ ਕੋਲ ਜਾਣਕਾਰੀ ਆ ਕਿ ਦਰਅਸਲ ਉਹ ਅਮਿਤ ਸ਼ਾਹ ਦੇ ਟੇਬਲ ਤੱਕ ਵੀ ਪਹੁੰਚੀ ਆ।
ਹੂੰ
ਇਸ ਦੌੜ ਦੇ ਵਿੱਚੋਂ ਪੰਜਾਬ ਦਾ ਜੇ ਪੱਤਾ ਕੱਟਿਆ ਗਿਆ ਤਾਂ ਉਹਦੇ ਵਾਸਤੇ ਹੁਣ ਤੁਸੀਂ ਦੱਸੋ ਕੌਣ ਜ਼ਿੰਮੇਵਾਰ ਆ?
ਜੀ। ਬਿਲਕੁਲ,
ਕਿਉਂਕਿ ਸ਼ਿਕਾਇਤ ਦੇ ਵਿੱਚ ਕਈ ਚੀਜ਼ਾਂ ਸੀਗੀਆਂ। ਸ਼ਿਕਾਇਤ ਦੇ ਵਿੱਚ ਪਹਿਲੀ ਗੱਲ ਕਿ ਹਰਭਜਨ ਸਿੰਘ ਚੀਫ ਐਡਵਾਈਜ਼ਰ ਵਜੋਂ ਵਿਚਰ ਰਹੇ ਆ, ਜਿਹੜੇ ਕਿ ਕਾਇਦੇ ਦੇ ਮੁਤਾਬਕ ਉਹ ਨਹੀਂ ਵਿਚਰ ਸਕਦੇ, ਕਿਉਂਕਿ ਵਿਧਾਨਕ ਅਹੁਦਾ ਹੀ ਹੈ ਨਹੀਂ PCA ਦੇ ਵਿੱਚ।
ਜੀ। ਹੂੰ
ਦੂਜੀ ਗੱਲ, ਦੂਜਾ ਆ ਗਿਆ conflict of interest.
ਹੂੰ
Conflict of interest ਹੈ ਜਿਹੜਾ, ਉਹ ਕਿੱਦਾਂ? ਬੜੀ ਇੰਟਰਸਟਿੰਗ ਕਹਾਣੀ ਉਹਦੀ।
ਹੂੰ
ਭੱਜੀ ਸਪੋਰਟਸ ਨਾਂ ਦੀ ਇੱਕ ਕੰਪਨੀ ਹੈ ਇਹਨਾਂ ਦੀ, ਮਾਤਾ ਅਵਤਾਰ ਕੌਰ ਜੀ ਇਹਨਾਂ ਦੇ ਜਿਹੜੇ ਮਾਤਾ ਹੈ ਉਹ ਮੁੱਖ ਕਰਤਾ ਧਰਤਾ ਨੇ।
ਜੀ। ਹੂੰ
ਉਹਦਾ ਮੈਨੇਜਰ ਹੈਗਾ ਵਿਕਰਮ, ਇੱਕ ਇਹਨਾਂ ਦਾ ਜਿਹੜਾ ਛੋਟਾ ਜੀਜਾ ਹੈ ਸੈਂਬੀ। ਹੁਣ ਤੁਸੀਂ ਵੇਖੋ ਕਿ ਉਹ ਇਹ ਦੋਵੇਂ ਐਪੈਕਸ ਕੌਂਸਲ ਦੇ ਮੈਂਬਰ ਨੇ।
ਜੀ। ਹੂੰ
ਐਪੈਕਸ ਕੌਂਸਲ ਜਿਹੜੀ ਹੁੰਦੀ ਆ ਉਹ ਫੈਸਲੇ ਲੈਂਦੀ ਆ, ਤੇ ਇਹਨਾਂ ਦੀ ਕੰਪਨੀ ਤੋਂ ਹੀ ਹੁਣ ਤੱਕ 3-4 ਸਾਲਾਂ 'ਚ 2.5 ਕਰੋੜ ਦੇ ਕਰੀਬ ਦੀ ਜੇ ਪਰਚੇਸਿੰਗ ਦੇਖੋਗੇ ਕਿੱਟਾਂ ਦੀ ਹੋਈ ਆ।
ਜੀ ਜੀ। ਜੀ।
ਤੇ ਇਹੀ ਦੋ ਜਿਹੜੇ ਆ ਵਿਕਰਮ ਤੇ ਸੈਂਬੀ ਬਾਰੇ ਕਥਿਤ ਦਾਅਵਾ ਇਹ ਆ ਕਿ ਰਣਜੀ ਦੀਆਂ ਜਿਹੜੀਆਂ ਟੀਮਾਂ ਨੇ ਉਹਨਾਂ ਦੇ ਵਿੱਚ ਬਤੌਰ ਮੈਨੇਜਰ ਫਿੱਟ ਨੇ।
ਸਾਰੇ ਪਾਸੇ ਖਿਲਰੇ ਹੋਏ ਨੇ।
ਇਸ ਤੋਂ ਇਲਾਵਾ ਹਰਭਜਨ ਸਿੰਘ ਦੀਆਂ 5 ਭੈਣਾਂ ਨੇ, 5 ਭੈਣਾਂ ਤੇ 5 ਜੀਜੇ ਤੇ ਗਾਂਹ ਉਹਨਾਂ ਦੇ 5 ਜਵਾਕ, 15 ਤੇ ਇਹ ਹੋ ਗਏ, ਉਹਨਾਂ ਨੂੰ ਲਾਈਫ ਮੈਂਬਰ ਬਣਾ ਦਿੱਤਾ।
ਜੀ।
ਤੁਸੀਂ ਹਿਸਾਬ ਲਾ ਲਓ, ਲਾਈਫ ਮੈਂਬਰ ਦਾ ਮਤਲਬ ਹੁੰਦਾ ਕਿ ਤੁਹਾਡੀ ਵੋਟ ਬਣ ਜਾਂਦੀ ਆ। ਹੁਣ PCA ਦੇ ਵਿੱਚ ਜਿਹਦੀ ਵੋਟ ਆ ਉਹ ਇੱਕ ਬਹੁਤ ਵੱਡੀ ਕਹਿ ਲਓ ਕਿ ਉਹਨੂੰ ਸਹੂਲੀਅਤ ਹੈ।
ਹੂੰ ਜੀ।
ਸੋ ਇਸ ਕਰਕੇ ਹਰਭਜਨ ਸਿੰਘ ਇਸ ਮਾਮਲੇ ਦੇ ਵਿੱਚ ਸ਼ਿਕਾਇਤ ਦਾ ਸਾਹਮਣਾ ਕਰ ਰਹੇ ਆ। ਹਾਲਾਂਕਿ ਸ਼ਿਕਾਇਤ ਹੈ, ਦੋਸ਼ ਹੈ,
ਹੂੰ
ਉਹਦੇ ਵਿੱਚ ਕੀ ਹੁੰਦਾ ਕਿ ਐਸੋਸੀਏਸ਼ਨਾਂ 'ਚ ਇੱਕ ਬਾਡੀ ਬੈਠੀ ਹੁੰਦੀ ਆ, ਓਮਬੁਡਸਮੈਨ ਉਹਨੂੰ ਕਹਿੰਦੇ ਨੇ। ਹਰੇਕ ਐਸੋਸੀਏਸ਼ਨ ਦੇ ਵਿੱਚ ਇੱਕ ਰਿਟਾਇਰ ਜੱਜ ਬੈਠਦਾ ਹੈ ਜਿਹੜਾ ਇਸ ਤਰ੍ਹਾਂ ਦੇ ਮਾਮਲਿਆਂ ਨੂੰ ਸੁਣਦਾ ਹੈ।
ਜੀ।
ਉਹਦੇ ਕੋਲ ਸ਼ਿਕਾਇਤ ਗਈ ਹੈ ਤੇ 6 ਅਕਤੂਬਰ ਦੀ ਹੁਣ ਫੇਰ ਸੁਣਵਾਈ ਆ, ਜਿਹਦੇ 'ਚ ਹਰਭਜਨ ਸਿੰਘ ਨੂੰ ਜਵਾਬ ਦੇਣਾ ਪਏਗਾ ਇਹਨਾਂ ਸਾਰੀਆਂ ਗੱਲਾਂ ਦਾ।
ਹੂੰ।
ਪਰ ਇਸ ਦਰਮਿਆਨ ਕੀ ਹੋਇਆ ਕਿ ਜੋ ਪੰਜਾਬ ਦੇ ਕੋਲ ਪ੍ਰਧਾਨਗੀ ਲਗਭਗ ਆ ਗਈ ਸੀ, ਜਿੰਨੀ ਕੁ ਸਾਡੀ ਜਾਣਕਾਰੀ ਆ, ਜਿੰਨਾ ਕੁ ਅਸੀਂ ਜਾਣਿਆ ਕਿ ਲਗਭਗ ਹਰਭਜਨ ਸਿੰਘ ਪੱਕੇ ਸਨ।
ਜੀ ਜੀ ਜੀ।
ਪਰ ਐਨ ਮੌਕੇ ਤੇ ਜਿਵੇਂ ਮੈਂ ਤੁਹਾਨੂੰ ਕਿਹਾ ਕਿ ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਬਈ ਆਂਦੇ ਹੁੰਦੇ ਆ ਨਾ ਕਿ ਰਿੱਧੀਆਂ ਸੇਵੀਆਂ 'ਚ ਖੇਹ ਪਾਉਣ ਵਾਲੀ ਗੱਲ ਹੋ ਜਾਂਦੀ ਕਈ ਵਾਰ, ਤਾਂ ਉਹ ਬਿਲਕੁਲ ਸੇਵੀਆਂ ਰਿੱਧੀਆਂ ਸੀ ਤੇ ਸੁਆਹ ਪੈ ਗਈ ਆ।
ਹੂੰ, ਬਿਲਕੁਲ ਉਸ ਤਰ੍ਹਾਂ ਹੋਇਆ ਇੱਥੇ। ਹੂੰ।
ਹਰਭਜਨ ਸਿੰਘ ਬਹੁਤ ਮਜ਼ਬੂਤ ਦਾਅਵੇਦਾਰ ਸਨ ਤੇ ਸਾਨੂੰ ਵੀ ਖੁਸ਼ੀ ਹੁੰਦੀ, ਪਰ ਇਹਨਾਂ ਨੇ ਆਪਣਾ ਨੁਕਸਾਨ ਜਿਹੜਾ ਹੈ ਨਾ ਉਹ ਸ਼ਿਕਾਇਤ ਕਰਕੇ ਕਰਵਾ ਲਿਆ। ਤੇ ਜੇ ਹੁਣ ਆਪਾਂ ਦੇਖੀਏ, ਜੇ ਇਹ ਸਾਰੀਆਂ ਚੀਜ਼ਾਂ ਨੇ ਕੱਲ੍ਹ ਨੂੰ, ਕਿਉਂਕਿ ਹੁਣ ਦੇਖੋ ਸਾਡੇ ਕੋਲ ਵੀ ਦਸਤਾਵੇਜ਼ ਨੇ ਕਈ ਕਿ ਪਰਚੇਸਿੰਗ ਹੋਈ ਆ, ਠੀਕ ਹੈ ਜੀ, ਪਰਚੇਸਿੰਗ ਹੋਈ ਆ ਭੱਜੀ ਸਪੋਰਟਸ ਤੋਂ, ਜੇ ਉਹ ਕੱਲ੍ਹ ਨੂੰ ਚੀਜ਼ਾਂ ਜਿਹੜੀਆਂ ਉਹ ਸਾਬਤ ਹੋ ਜਾਂਦੀਆਂ ਨੇ ਤਾਂ ਫਿਰ ਇਹਦੇ ਵਾਸਤੇ ਤੇ ਹਰਭਜਨ ਸਿੰਘ ਜ਼ਿੰਮੇਵਾਰ ਹੈ ਹੀ ਨਹੀਂ।
ਜੀ। ਹੂੰ। ਜੀ। ਬਿਲਕੁਲ।
ਪਰ ਤੁਸੀਂ ਇਹ ਵੇਖੋ ਕਿ ਇੰਨਾ ਰੌਲਾ ਪੈ ਗਿਆ, ਹਰਭਜਨ ਸਿੰਘ ਤੇ ਖਾਮੋਸ਼ ਹੈ ਨਹੀਂ, ਉਹ ਤੇ ਬੋਲ ਨਹੀਂ ਰਹੇ।
ਹੂੰ।
ਇੱਕ ਵਰਸ਼ਨ ਉਹਨਾਂ ਦਾ ਜ਼ਰੂਰ ਆਇਆ ਸੀਗਾ ਸ਼ਾਇਦ ਇੱਕ ਅੰਗਰੇਜ਼ੀ ਅਖਬਾਰ ਦੇ ਵਿੱਚ ਕਿ ਮੈਂ ਬਈ ਇਸ ਸ਼ਿਕਾਇਤ ਤੋਂ ਅਣਜਾਣ ਆ, ਪਰ ਹੁਣ ਤੇ ਪਤਾ ਲੱਗ ਗਿਆ ਹੋਵੇਗਾ ਕਿਉਂਕਿ ਇਹਨਾਂ ਦੀ ਸੁਣਵਾਈ 19 ਨੂੰ ਸੀਗੀ, ਲੰਘੀ 19 ਨੂੰ, ਹੁਣ ਸੁਣਵਾਈ ਪੈ ਗਈ 6 ਅਕਤੂਬਰ।
ਜੀ। ਹੂੰ ਹੂੰ। ਜੀ।
ਜਦੋਂ ਤੁਹਾਨੂੰ ਸਮਨਿੰਗ ਹੋ ਗਈ, ਜਦੋਂ ਤੁਹਾਨੂੰ ਸੁਨੇਹਾ ਹੋ ਗਿਆ, ਤੇ ਫੇਰ ਤੇ ਤੁਸੀਂ ਅਣਜਾਣ ਨਹੀਂ ਨਾ ਹੈਗੇ।
ਹੂੰ। ਕਹਿ ਨਹੀਂ ਸਕਦੇ, ਬਿਲਕੁਲ ਜੀ।
ਤਾਂ ਉਧਰੋਂ ਤੁਸੀਂ ਸਰਕਾਰ ਨੂੰ ਦੇਖੋ ਕਿ ਸਰਕਾਰ ਵੀ ਚੁੱਪ ਹੈ।
ਹੂੰ।
ਇਹ ਸਾਰਾ ਰਾਇਤਾ ਜਿਹੜਾ ਨਾ ਉਹ ਤੁਸੀਂ ਦੇਖੋ ਕਿੰਨਾ ਖਿਲਰਨਾ ਅੱਗੇ ਜਾ ਕੇ।
ਜੀ ਜੀ ਜੀ।
ਪੰਜਾਬ ਕ੍ਰਿਕਟ ਐਸੋਸੀਏਸ਼ਨ ਦਾ ਰਾਇਤਾ ਐਸਾ ਖਿਲਰੇਗਾ ਆਉਣ ਵਾਲੇ ਸਮੇਂ 'ਚ, ਤੁਹਾਨੂੰ ਰੇਡਾਂ ਵੱਜਦੀਆਂ ਦਿਖਾਊਂ ਮੈਂ ਇੱਥੇ, ਕੇਂਦਰੀ ਏਜੰਸੀਆਂ ਦੀਆਂ ਰੇਡਾਂ ਵੱਜਦੀਆਂ ਦਿਖਾਊਂਗਾ ਸਰ ਮੈਂ, ਤਾਂ ਤੁਸੀਂ ਦੇਖ ਲੈਣਾ।
ਹੂੰ। ਉਹ ਜੇ ਇਸ ਤਰ੍ਹਾਂ ਹੋ ਗਿਆ ਤੇ ਫਿਰ ਜਿਸ ਤਰ੍ਹਾਂ ਤੁਸੀਂ ਦੱਸਿਆ ਨਾ ਵੀ ਫਾਈਲ ਉੱਪਰ ਟੇਬਲ ਤੱਕ ਪਹੁੰਚ ਗਈ ਹੈ ਤੇ ਫਿਰ ਚਾਂਸ ਬਣਦੇ ਨੇ ਪੂਰੇ।
ਬਿਲਕੁਲ ਇਹ ਤੇ ਅੰਦਾਜ਼ਾ ਹੋ ਹੀ ਰਿਹਾ।
ਜੀ ਜੀ ਜੀ। ਮੱਘਰ ਸਿੰਘ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਮਿਹਰਬਾਨੀ ਤੁਹਾਡੀ। ਪੰਧੇਰ ਸਾਹਿਬ ਕਹਿ ਰਹੇ ਨੇ ਕਿ ਜੋ ਕੰਪਲੇਂਟ ਬਾਰੇ ਤੁਸੀਂ ਗੱਲ ਕਰ ਰਹੇ ਹੋ ਬਈ ਉਹ ਕਿੱਟ ਜਿਹੜੀਆਂ ਹੈਗੀਆਂ ਨੇ, ਕਹਿੰਦੇ ਉਹਦੇ ਪੈਸੇ ਦਿੱਤੇ 11/2/2022 ਨੂੰ, ਜਦ ਕਿ ਆਪ ਦੀ ਸਰਕਾਰ 10 ਮਾਰਚ 2022 ਨੂੰ ਬਣੀ ਹੈ ਤੇ ਹਰਭਜਨ ਸਿੰਘ 22 ਮਾਰਚ ਨੂੰ ਐਮਪੀ ਬਣੇ ਨੇ।
ਨਹੀਂ ਦੇਖੋ ਸਰ, ਉਹ ਪਰਚੇਸਿੰਗ ਕੋਈ ਇੱਕ ਪਰਚੇਸਿੰਗ ਨਹੀਂ ਹੈ ਨਾ, ਉਹ ਪਰਚੇਸਿੰਗ ਓਵਰਆਲ 3 ਸਾਲਾਂ ਦੀ ਹੈ ਜੀ, 3 ਸਾਲਾਂ ਦੀ ਪਰਚੇਸਿੰਗ ਆ ਤੇ ਉਹਦੇ ਵਿੱਚ ਕਨਫਲਿਕਟ ਆਫ ਇੰਟਰਸਟ ਕੱਲਾ ਪਰਚੇਸਿੰਗ ਦਾ ਨਹੀਂ ਹੈ।
ਜੀ। ਹੂੰ। ਜੀ।
ਉਹ ਤਾਂ ਬਿੱਲ ਤੁਹਾਨੂੰ ਹੋ ਸਕਦਾ ਕਿ ਉਹ ਤਾਂ ਇੱਕ 17 ਦਾ ਵੀ ਬਿੱਲ ਹੈਗਾ ਭੱਜੀ ਸਪੋਰਟਸ ਵਾਲਾ, ਮੇਰੇ ਕੋਲ 2017 ਵਾਲਾ ਵੀ ਬਿੱਲ ਹੈ, ਉਸ ਤੋਂ ਵੀ ਪਿੱਛੇ ਮੈਂ ਲੈ ਜਾਂਦਾ ਤੁਹਾਨੂੰ।
ਹੂੰ ਹੂੰ। ਜੀ।
ਮਤਲਬ ਇੱਕ ਤੇ ਕਨਫਲਿਕਟ ਆਫ ਇੰਟਰਸਟ ਪਰਚੇਸਿੰਗ ਦਾ ਹੈ ਕਿ ਇਹਨਾਂ 3 ਸਾਲਾਂ ਦੇ ਵਿੱਚ ਉਹ ਚਲੋ ਹੁਣ ਇਹ ਜਾ ਕੇ ਜਵਾਬ ਦੇਣਗੇ।
ਹੂੰ ਹੂੰ।
ਦੂਜੀ ਗੱਲ ਸਰ, ਇਹ ਵੀ ਤੇ ਕਨਫਲਿਕਟ ਆਫ ਇੰਟਰਸਟ ਹੈ ਨਾ ਕਿ ਤੁਹਾਡੇ ਬੰਦੇ
ਜੀ ਜੀ।
ਜਿਹੜਾ ਕੰਪਨੀ ਮੈਨੇਜਰ ਹੈ, ਉਹੀ ਟੀਮ ਦਾ ਮੈਨੇਜਰ ਹੈ, ਉਹੀ ਐਪੈਕਸ ਕੌਂਸਲ ਦੇ ਵਿੱਚ ਹੈ, ਉਹੀ ਫੈਸਲੇ ਲੈਣ ਵਾਲੀ ਬਾਡੀ 'ਚ ਹੈ।
ਹੂੰ। ਜੀ। ਹੂੰ।
ਕਿਤੇ ਨਾ ਕਿਤੇ ਹਿੱਤ ਤਾਂ ਜੁੜਦੇ ਨੇ ਨਾ ਸਰ, ਹਿੱਤਾਂ ਦਾ ਟਕਰਾਅ ਤੇ ਹੈ ਨਾ।
ਜੁੜਦੇ ਆ ਬਿਲਕੁਲ। ਤੇ ਬਾਕੀ ਇੰਨੇ ਮੈਂਬਰਾਂ ਨੂੰ ਤੁਸੀਂ ਜਿਹੜਾ ਲਾਈਫ ਟਾਈਮ ਤੁਸੀਂ ਸਹੂਲਤ ਦਿੱਤੀ ਹੋਈ ਹੋ, ਦੇਖੋ।
ਹਾਂਜੀ ਹਾਂਜੀ, ਤੁਸੀਂ ਇਹ ਚੀਜ਼ ਨੂੰ ਇਸ ਪਾਸਿਓਂ ਵੀ ਦੇਖੋ ਨਾ, ਇਸ ਪਾਸਿਓਂ ਵੀ ਦੇਖੋ।
ਜੀ।
ਤੇ ਦੂਜੀ ਗੱਲ ਇਹ ਆ ਕਿ ਹਰਭਜਨ ਸਿੰਘ ਕੋਈ ਅੱਜ ਦਾ ਤਾਕਤ ਨਹੀਂ ਰੱਖਦਾ PCA ਦੇ ਵਿੱਚ।
ਹੂੰ।
ਹਰਭਜਨ ਸਿੰਘ ਖੁਦ ਆਪਣੇ ਆਪ ਦੇ ਵਿੱਚ ਹੀ ਇੱਕ ਤਾਕਤ ਸੀ।
ਜੀ।
ਸਰਕਾਰ ਤੇ ਹੁਣ ਆਈ ਹੈ, ਗੁਲਜ਼ਾਰ ਇੰਦਰ ਚਹਿਲ ਵੇਲੇ ਰੌਲਾ ਪਿਆ, ਉਹ ਸਾਰੀਆਂ ਕਹਾਣੀਆਂ ਕਥਾ ਉਹ ਇੱਥੇ ਪਈਆਂ ਨੇ ਔਨ ਰਿਕਾਰਡ।
ਹੂੰ।
ਪਰ ਉਸ ਤੋਂ ਪਹਿਲਾਂ ਵੀ ਤੇ ਹਰਭਜਨ ਸਿੰਘ ਇੱਕ ਤਾਕਤ ਸੀਗਾ ਨਾ।
ਜੀ। ਆਹੋ, ਉਦੋਂ ਵੀ ਤੇ ਚੱਲਦੀ ਸੀ।
Harbhajan ਸਿੰਘ ਦੀ ਪੰਜਾਬ ਕ੍ਰਿਕਟ ਐਸੋਸੀਏਸ਼ਨ 'ਚ ਤੇ ਚੱਲਦੀ ਸੀਗੀ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ।
ਹਾਲਾਂਕਿ ਚਲੋ ਸਰਕਾਰ ਦਾ ਫਰਕ ਹੁੰਦਾ, ਉਦੋਂ ਜਿਹੜੇ ਟਰਾਈਡੈਂਟ ਵਾਲੇ ਆ ਉਹਨਾਂ ਦੇ ਕੋਲ ਹੁੰਦਾ ਸੀਗਾ ਸਾਰਾ ਕੁਝ, ਠੀਕ ਹੈ ਨਾ ਜੀ।
ਜੀ।
ਬਾਕੀ ਪਰਚੇਜ਼ਿੰਗ ਸੰਬੰਧੀ ਉਹ ਤੇ ਲੱਗ ਜੂਗਾ ਪਤਾ। ਅਸੀਂ ਵੀ ਇਹੀ ਕਹਿ ਰਹੇ ਹਾਂ ਨਾ ਕਿ ਇਲਜ਼ਾਮ ਲੱਗ ਰਹੇ ਨੇ।
ਜੀ ਜੀ।
ਉਸ ਸ਼ਿਕਾਇਤ ਦੇ ਤਿੰਨ ਚਾਰ ਆਧਾਰ ਹੈ, ਕਥਿਤ ਜਿਹੜੇ ਦਾਅਵੇ ਆ, ਤਾਂ ਕੋਈ ਬੰਦਾ ਹੋਰ ਕੋਈ ਕਰਦਾ ਤੇ ਉਹ ਬੜੇ ਲਾਈਟਲੀ ਲੈ ਜਾ ਸਕਦੇ ਆ।
ਹੂੰ।
ਇਹ ਸਾਰੀ ਸ਼ਿਕਾਇਤ ਦੇ ਕਰਤਾ ਧਰਤਾ ਪਤਾ ਕੌਣ ਆ? ਜਿਹੜਾ ਖੁਦ ਪੰਜਾਬ ਦਾ ਖਿਡਾਰੀ ਰਿਹਾ ਰਕੇਸ਼ ਆਂਡਾ, ਜਿਹੜਾ ਖੁਦ PCA ਦਾ ਲਾਈਫ ਮੈਂਬਰ ਹੈ, ਠੀਕ ਹੈ ਨਾ ਜੀ।
ਜੀ। ਹੂੰ।
ਤੇ ਉਹਨਾਂ ਨੇ ਉਹ ਸਾਰੇ ਈਮੇਲਸ ਵਗੈਰਾ ਜਿਹੜੇ ਨੇ ਉਹ ਕੀਤੇ ਹੋਏ ਨੇ ਅਖਬਾਰਾਂ 'ਚ।
ਘਰ ਦਾ ਭੇਤੀ ਛੇਤੀ ਲੱਭ ਲੈਂਦਾ ਚੀਜ਼ਾਂ, ਕਹਿੰਦੇ ਹੁੰਦੇ ਨੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਬਿਲਕੁਲ ਜੀ। ਮੁਕੱਦਰ ਸਿੰਘ ਜੀ ਕਹਿ ਰਹੇ ਨੇ ਕਿ ਜਿਹੜੇ ਲੋਕ ਪਾਵਰ ਦੇ ਵਿੱਚ ਹੁੰਦੇ ਆ, ਜ਼ਿਆਦਾਤਰ ਕਹਿੰਦੇ ਆਪਦੇ ਰਿਸ਼ਤੇਦਾਰਾਂ ਤੇ ਨੇੜੇ ਦਾ ਜਿਹੜੇ ਨੇੜੇ ਵਾਲੇ ਹੁੰਦੇ ਨੇ, ਉਹਨਾਂ ਨੂੰ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ।
ਪਰ ਤੁਸੀਂ ਐਥੀਕਲੀ ਇਹ ਦੇਖੋ ਕਿ 15 ਜੀ ਜਿਹੜਾ ਦਾਅਵਾ ਕੀਤਾ ਜਾ ਰਿਹਾ ਹੈ ਕਿ 15 ਜੀ ਕਿਸੇ ਬਾਡੀ ਦੇ ਵਿੱਚ ਫਿੱਟ ਕਰਾ ਦੇਣੇ, ਆਪਣੇ ਆਪ ਦੇ ਵਿੱਚ ਹੀ
ਹੂੰ। ਹੂੰ। ਉਹ ਸ਼ੱਕ ਦੇ ਘੇਰੇ ਚ ਆਉਂਦੀ ਹੈ ਗੱਲ ਜਿੰਨੇ ਵੀ ਸੀ ਤੁਹਾਡੇ ਤੇ।
ਨਹੀਂ, ਵੈਸੇ ਵੀ ਐਥੀਕਲੀ ਇਹ ਚੀਜ਼ਾਂ ਸਹੀ ਨਹੀਂ ਹੈ।
ਹੂੰ।
ਕੋਈ ਇੱਕ ਅੱਧਾ ਆਪਾਂ ਮੰਨਿਆ ਤਾਂ ਇਹ ਮਤਲਬ ਕਿ ਮਾਮਲਾ ਜਿਹੜਾ ਹੈ ਨਾ ਉਹ ਕਾਫੀ ਮੇਰੇ ਖਿਆਲ ਦੇ ਨਾਲ ਹਰਭਜਨ ਸਿੰਘ ਵਾਸਤੇ ਮੁਸ਼ਕਲਾਂ ਖੜੀਆਂ ਕਰ ਸਕਦਾ ਹੈ। ਉਹਨਾਂ ਨੂੰ ਸਾਬਤ ਕਰਨਾ ਪਵੇਗਾ ਇਹ ਸਾਰੀਆਂ ਚੀਜ਼ਾਂ, ਇਹ ਸਾਰੀਆਂ ਸ਼ਿਕਾਇਤਾਂ, ਇਹ ਸਾਰੇ ਨੁਕਤੇ ਜਿਹੜੇ ਝੂਠੇ ਆ।
ਜੀ।
ਦੂਜੀ ਗੱਲ ਇਹ ਹੈ ਕਿ ਸਭ ਤੋਂ ਵੱਡਾ ਜਿਹੜਾ ਮੇਰੇ ਖਿਆਲ ਦੇ ਨਾਲ ਆਹ ਮਲਾਲ ਮੈਨੂੰ ਰਹੇਗਾ ਕਿ BCCI ਦੇ ਪ੍ਰਧਾਨਗੀ ਦੀ ਜਿਹੜੀ ਦੌੜ ਸੀਗੀ, ਇਹ ਕੰਪਲੇਂਟਾਂ ਕਰਕੇ ਹੋ ਸਕਦਾ ਕੰਪਲੇਂਟਾਂ ਦਾ ਕੱਲ੍ਹ ਨੂੰ ਕੋਈ ਆਧਾਰ ਹੋਰ ਨਿਕਲ ਆਵੇ, ਮੈਂ ਉਸ ਗੱਲ ਤੋਂ ਇਨਕਾਰ ਨਹੀਂ ਕਰਦਾ।
ਹੂੰ। ਜੀ। ਹੂੰ ਹੂੰ। ਜੀ ਜੀ।
ਤੇ ਅਸੀਂ ਤੇ ਸਗੋਂ ਇਹਨਾਂ ਦਾ ਪੱਖ ਲੈਣ ਲਈ ਬਹੁਤ ਅਪਰੋਚ ਕੀਤੀ ਹੈ। ਮੈਂ ਅੱਜ ਵੀ ਈਮੇਲ ਕਰਕੇ ਹਟਿਆ। ਹੁਣ ਭੱਜੀ ਸਪੋਰਟਸ ਵਾਲੀ ਜਿਹੜੀ ਹੈਗੀ ਆ ਇਹਨਾਂ ਦੀ ਈਮੇਲ ID, ਉਹਦੇ ਤੇ ਵੀ ਮੈਸੇਜ ਪਾਇਆ ਹੋਇਆ, ਈਮੇਲ ਕੀਤਾ ਹੋਇਆ।
ਜੀ। ਆ ਬਿਲਕੁਲ ਜੀ, ਉਧਰੋਂ ਕੋਈ ਵਰਸ਼ਨ ਆਵੇ ਤੇ ਗੱਲ ਕਲੀਅਰ ਹੋ ਜੇ।
ਬਿਲਕੁਲ ਬਿਲਕੁਲ, ਕਿ ਭਾਈ ਤੁਸੀਂ ਇਹਨਾਂ ਚੀਜ਼ਾਂ ਨੂੰ ਕਲੀਅਰ ਕਰੋ।
ਜੀ।
ਅਸੀਂ ਵੀ ਇਹੀ ਕਹਿ ਰਹੇ ਹਾਂ ਕਿ ਕਥਿਤ ਦਾਅਵੇ ਆ ਸਰ, ਇਹ ਕੋਈ ਰਿਐਲਿਟੀ ਨਹੀਂ ਹੈ। ਆਪਾਂ ਕਹਿ ਦਈਏ ਕਿ ਆਹ ਸੱਚਾਈ ਹੈ ਜੀ, ਇਹਦੇ ਤੇ ਅਸੀਂ ਮੋਹਰ ਲਾਉਂਦੇ ਹਾਂ, ਨਹੀਂ ਨਹੀਂ ਨਹੀਂ, ਅਸੀਂ ਇਹ ਕਹਿ ਰਹੇ ਹਾਂ ਕਿ ਇਹ ਮਾਮਲਾ ਜਿਹੜਾ ਉੱਠਿਆ ਤੇ ਉਸ ਤੋਂ ਬਾਅਦ ਜਿਹੜੀ ਦਾਅਵੇਦਾਰੀ ਦੀ ਦੌੜ ਸੀਗੀ, ਹੁਣ ਸਾਡੇ ਕਾਹਦੇ ਦਾਅਵੇ ਦਾਅਵੇ ਬੜੇ ਲੈ, ਤਾਂ ਉਹ ਦਾਅਵੇ ਵਾਲੇ ਤਾਂ ਬਈ ਲੈ ਗਏ ਫਿਰ।
ਹੂੰ। ਜੀ ਜੀ। ਜੀ। ਹੂੰ। ਜੀ।
ਮਿਥੁਨ ਮਿਨਹਾਸ ਅਚਾਨਚੱਕ ਇਸ ਰੇਸ ਦੇ ਵਿੱਚ ਆਉਂਦਾ, ਸ਼ਾਮਲ ਹੁੰਦਾ, ਤੇ ਅੱਜ ਤੁਸੀਂ ਦੇਖ ਲਓ ਕਿ ਮਿਥੁਨ ਮਿਨਹਾਸ ਇਸ ਵੇਲੇ BCCI ਦਾ ਪ੍ਰਧਾਨ ਬਣਨ ਦੇ ਬਿਲਕੁਲ ਕੰਢੇ ਤੇ ਪਹੁੰਚ ਗਿਆ।
ਕੰਢੇ ਤੇ ਹੈ ਜੀ। ਸਭ ਤੋਂ ਵੱਧ ਚਰਚਾ ਉਸੇ ਨਾਮ ਦੀ। ਸੈਣੀ ਸਾਹਿਬ ਵੀ ਇਹੋ ਕਹਿ ਰਹੇ ਨੇ ਕਿ ਬਈ ਪੰਜਾਬ ਨੇ ਸੁਨਹਿਰੀ ਮੌਕਾ ਜਿਹੜਾ ਸੀ ਉਹ ਗਵਾ ਲਿਆ।